ਫੇਜ਼ 4 ਮੋਹਾਲੀ ਪ੍ਰੈਸ ਕਲੱਬ ਵਿਖੇ ਪੱਤਰਕਾਰਾਂ ਦੀ ਸਿਰਮੌਰ ਸੰਸਥਾ ਮੋਹਾਲੀ ਪ੍ਰੈਸ ਕਲੱਬ ਦੀ ਸਾਲ 2024-25 ਲਈ ਗਵਰਨਿੰਗ ਬਾਡੀ ਦੀ ਹੋਈ ਚੋਣ ਵਿੱਚ ਪਟਵਾਰੀ ਸ਼ਾਹੀ ਗਰੁੱਪ ਜੇਤੂ ਰਿਹਾ। ਦੱਸਣਯੋਗ ਹੈ ਕਿ ਇਸ ਚੋਣ ਵਿੱਚ ਪਟਵਾਰੀ ਗੁਰਮੀਤ ਸ਼ਾਹੀ ਪੈਨਲ ਵੱਲੋਂ ਹੀ ਕਾਗਜ਼ ਦਾਖਲ ਕੀਤੇ ਗਏ, ਜਦਕਿ ਕਿਸੇ ਹੋਰ ਉਮੀਦਵਾਰ ਜਾਂ ਪੈਨਲ ਵੱਲੋਂ ਨਾਮਜ਼ਦਗੀ ਕਾਗਜ਼ ਦਾਖਲ ਨਹੀਂ ਕੀਤੇ ਗਏ, ਜਿਸ ਦੌਰਾਨ ਚੋਣ ਕਮਿਸ਼ਨ ਵੱਲੋਂ ਸੁਖਦੇਵ ਸਿੰਘ ਪਟਵਾਰੀ ਨੂੰ ਪ੍ਰਧਾਨ ਐਲਾਨ ਦਿੱਤਾ ਗਿਆ। ਮੁੱਖ ਚੋਣ ਕਮਿਸ਼ਨਰ ਹਰਿੰਦਰਪਾਲ ਸਿੰਘ ਹੈਰੀ, ਚੋਣ ਕਮਿਸ਼ਨਰ ਧਰਮਪਾਲ ਉਪਾਸ਼ਕ ਅਤੇ ਕੁਲਵਿੰਦਰ ਸਿੰਘ ਬਾਵਾ ਨੇ ਦੱਸਿਆ ਕਿ ਇਨ੍ਹਾਂ ਚੋਣਾਂ ਵਿੱਚ ਸੁਖਦੇਵ ਸਿੰਘ ਪਟਵਾਰੀ ਪ੍ਰਧਾਨ, ਜਨਰਲ ਸਕੱਤਰ ਗੁਰਮੀਤ ਸਿੰਘ ਸ਼ਾਹੀ, ਸੀਨੀਅਰ ਮੀਤ ਪ੍ਰਧਾਨ ਸੁਸ਼ੀਲ ਗਰਚਾ, ਮੀਤ ਪ੍ਰਧਾਨ ਰਾਜੀਵ ਤਨੇਜਾ ਤੇ ਧਰਮ ਸਿੰਘ, ਜਥੇਬੰਦਕ ਸਕੱਤਰ ਮੈਡਮ ਨੀਲਮ ਠਾਕੁਰ, ਜੁਆਇੰਟ ਸਕੱਤਰ ਵਿਜੇ ਕੁਮਾਰ ਤੇ ਮਾਇਆ ਰਾਮ ਅਤੇ ਵਿੱਤ ਸਕੱਤਰ ਮਨਜੀਤ ਸਿੰਘ ਚਾਨਾ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ। ਚੋਣ ਕਮਿਸ਼ਨ ਵੱਲੋਂ ਪ੍ਰੈਸ ਕਲੱਬ ਦੀ ਚੋਣ ਵਿੱਚ ਸਹਿਯੋਗ ਦੇਣ ਲਈ ਸਮੂਹ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਸੁਖਦੇਵ ਸਿੰਘ ਪਟਵਾਰੀ ਨੇ ਚੋਣ ਕਮਿਸ਼ਨ ਦਾ ਵਿਸ਼ੇਸ਼ ਧੰਨਵਾਦ ਕਰਦੇ ਹੋਏ ਕਿਹਾ ਕਿ ਕਮਿਸ਼ਨ ਨੇ ਬੜੇ ਹੀ ਸ਼ਾਂਤੀਪੂਰਵਕ ਮਾਹੌਲ ਅਤੇ ਤਨਦੇਹੀ ਨਾਲ ਸੌਂਪੀ ਜ਼ਿੰਮੇਵਾਰੀ ਨੂੰ ਨੇਪਰੇ ਚਾੜ੍ਹਿਆ। ਉਨ੍ਹਾਂ ਅੱਗੇ ਕਿਹਾ ਕਿ ਮੋਹਾਲੀ ਪ੍ਰੈਸ ਕਲੱਬ ਸਾਹਮਣੇ ਸਭ ਤੋਂ ਵੱਡਾ ਕਾਰਜ ਪ੍ਰੈਸ ਕਲੱਬ ਲਈ ਸਰਕਾਰ ਪਾਸੋਂ ਥਾਂ ਲੈਣ ਦਾ ਹੈ, ਜਿਸ ਵਾਸਤੇ ਮੋਹਾਲੀ ਪ੍ਰੈਸ ਕਲੱਬ ਅਤੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਨਾਲ ਲੈ ਕੇ ਹਰ ਸੰਭਵ ਉਪਰਾਲੇ ਕੀਤੇ ਜਾਣਗੇ।
ਯਾਰੀ ਦਾ, ਹੋ ਤੂਤ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ, ਸਿੱਕਾ ਚੱਲਦਾ ਸ਼ਾਹੀ ਪਟਵਾਰੀ ਦਾ, ਤੂਤ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ। ਟਿੱਡੀ ਭੁੜਕੀ ਵਾਲੀ ਬਿਮਾਰੀ ਦਾ ਇਹ ਫਿਕਰ ਨਾ ਕਰਦੇ ਨੇ। ਹੋ ਦੁਨੀਆ ਖੜ੍ਹ ਖੜ੍ਹ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਦੁਨੀਆ ਖੜ੍ਹ ਖੜ੍ਹ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਹਰਿੰਦਰ ਹੈਰੀ, ਧਰਮਪਾਲ ਉਪਾਸ਼ਕ ਤੇ ਦੱਸਿਆ ਕੁਲਵਿੰਦਰ ਬਾਵੇ ਨੇ। ਪਟਵਾਰੀ ਸ਼ਾਹੀ ਪੈਨਲ ਜਿੱਤ ਗਿਆ, ਹੁਣ ਕਾਹਦੇ ਹਾਵੇ ਨੇ। ਮਨਜੀਤ ਵਿਜੇ ਤੇ ਮਾਇਆ ਰਾਮ ਬਣੇ ਵਿੱਤ ਸਕੱਤਰ ਨੇ। ਗਰਚਾ, ਤਨੇਜਾ, ਧਰਮ ਸਿੰਘ ਫਿਰਦੇ ਲੱਡੂ ਵੰਡਦੇ ਨੇ। ਓ ਦੁਨੀਆ ਖੜ੍ਹ ਖੜ੍ਹ ਵੇਖਦੀ, ਓ ਦੁਨੀਆ ਖੜ੍ਹ ਖੜ੍ਹ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਸਿੱਕਾ ਚੱਲਦਾ ਪਟਵਾਰੀ ਸ਼ਾਹੀ ਦਾ, ਤੂਤ ਦਾ ਮੋਸ਼ਾ ਏ ਯਾਰੀ ਦਾ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ।
ਕੀਤੇ ਜਾ ਰਹੇ ਹਨ। ਕਿਉਂਕਿ ਇੱਕ ਹੀ ਪੈਨਲ ਵੱਲੋਂ ਕੁੱਲ ਨੌ ਉਮੀਦਵਾਰ ਸਨ, ਇਸ ਲਈ ਇਹਨਾਂ ਨੂੰ ਨਿਰਵਿਰੋਧੀ ਜੇਤੂ ਕਰਾਰ ਦਿੱਤਾ। ਨਵੀਂ ਚੁਣੀ ਟੀਮ ਦੇ ਅਹੁਦੇਦਾਰਾਂ ਦੇ ਨਾਮ ਇਸ ਤਰ੍ਹਾਂ ਹੈ: ਸਰਦਾਰ ਸੁਖਦੇਵ ਸਿੰਘ ਪਟਵਾਰੀ ਜੀ ਪ੍ਰਧਾਨ।
ਆਵਾਜ਼ ਆਣੀ ਚਾਹੀਦੀ।
ਹਰ ਬਾਬਾ।
ਇਲੈਕਸ਼ਨ ਕਮਿਸ਼ਨ ਆ ਜਾਓ, ਸਾਰੇ ਖੜੇ ਹੋਏ।
ਨਾਲ ਦੀ ਨਾਲ ਇੱਥੇ ਜਾਣਾ ਚਾਹੁੰਦਾ।
ਸਰ,
ਇੱਧਰ ਦੇਖ ਕੇ ਸਰ, ਪ੍ਰਧਾਨ ਜੀ, ਇੱਧਰ ਦੇਖੋ ਜੀ।
ਇੱਕ ਵਾਰੀ ਹੱਥ ਲਗਾਓ ਬਾਹਰ ਦੇ ਉੱਤੇ ਤਾਂ ਕਿ ਤਸਵੀਰ ਆ ਜਾਏ।
ਚਾਨਾ ਜੀ, ਪਿੱਛੇ ਕਰੋ ਕੁਰਸੀ ਵਿੱਚ।
ਹਾਂ ਪ੍ਰਧਾਨ ਜੀ, ਇੱਧਰ ਦੇਖੋ ਜੀ।
ਇੱਕ ਮਿੰਟ ਸਰ, ਇੱਕ ਮਿੰਟ।
ਹਮਾਰੀ ਉਧਰ
ਇੱਕ ਮਿੰਟ ਸਰ, ਰੁਕ ਜਾਓ।
ਸਰ ਗੁਰਮੀਤ ਸਿੰਘ ਸ਼ਾਹੀ, ਜਨਰਲ ਸਕੱਤਰ, ਜੇਤੂ ਕਰਾਰ। ਸ੍ਰੀ ਸੁਸ਼ੀਲ ਗਰਚਾ ਜੀ, ਸੀਨੀਅਰ ਮੀਤ ਪ੍ਰਧਾਨ।
ਕੁਰਸੀ ਦੇ ਪਿੱਛੋਂ ਦੀ ਹੋ ਜਾ ਕਰੋ।
ਸਰ, ਗਰਚਾ ਜੀ, ਇੱਕ ਮਿੰਟ ਪਲੀਜ਼ ਸਰ। ਗਰਚਾ ਜੀ, ਗਰਚਾ ਜੀ, ਇੱਕ ਵਾਰੀ ਤਸਵੀਰ ਕਰਾ ਲਓ ਨਾ। ਫੋਟੋ ਲਾਇਓ ਸਰ।
ਸ਼੍ਰੀ ਧਰਮ ਸਿੰਘ ਜੀ, ਮੀਤ ਪ੍ਰਧਾਨ, ਜੇਤੂ ਕਰਾਰ ਦਿੱਤੇ।
ਫੋਟੋ ਨਹੀਂ ਇਦਾਂ ਵਾਲੀ ਫੋਟੋ ਨਹੀਂ ਹੈ।
ਸ਼੍ਰੀ
ਇੱਕ ਮਿੰਟ ਧਰਮਾ ਜੀ, ਇੱਕ ਮਿੰਟ ਧਰਮਾ ਜੀ।
ਧਰਮਾ ਜੀ, ਫੋਟੋ ਕਰਾ ਕੇ ਇੱਕ ਹੀ ਨਿੱਕੇ ਦਾ ਲਿਫਾਫੇ
ਸ਼੍ਰੀ ਰਜੀਵ ਤਨੇਜਾ, ਮੀਤ ਪ੍ਰਧਾਨ।
ਉਹ ਹਲੇ।
ਸ਼੍ਰੀਮਤੀ ਨੀਲਮ ਕੁਮਾਰੀ ਠਾਕੁਰ, ਜਥੇਬੰਦਕ ਸਕੱਤਰ।
ਇੱਥੇ ਇੱਥੇ
ਉਧਰ ਹੀ ਕਰੋ।
ਸਭ ਬਹੁਤ ਵਧੀਆ ਵੀ।
ਠੀਕ ਹੈ।
ਸ਼੍ਰੀ ਮਾਇਆ ਰਾਮ, ਜੁਆਇੰਟ ਸਕੱਤਰ। ਸ਼੍ਰੀ ਵਿਜੇ ਕੁਮਾਰ ਜੀ, ਜੁਆਇੰਟ ਸਕੱਤਰ।
ਦੋ ਹਾਰ ਪਾ ਦਿਓ।
ਵਿਜੇ ਜੀ, ਵਧੀਆ ਫੋਟੋ ਕਰਾਓ ਇੱਕ ਵਾਰੀ ਐਂ ਖੜ ਕੇ।
ਯਾਰ, ਫੋਟੋ ਹੋਣੀ ਚਾਹੀਦੀ, ਚਲੋ।
ਥੋੜਾ
ਠੀਕ ਹੈ ਯਾਰ, ਠੀਕ ਹੈ।
ਅਗਲਾ ਵੀ ਬੋਲ।
ਸ਼੍ਰੀ ਮਨਜੀਤ ਸਿੰਘ ਚਾਨਾ, ਫਾਈਨਾਂਸ ਸੈਕਟਰੀ।
ਖਜ਼ਾਨੇ ਦੇ ਮਾਲਕ।
ਇਹਨਾਂ ਨੌ ਉਮੀਦਵਾਰਾਂ ਨੂੰ ਮੋਹਾਲੀ ਪ੍ਰੈਸ ਕਲੱਬ ਲਈ 2024-25 ਦੌਰਾਨ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਜਾ ਰਿਹਾ ਹੈ।
ਚੋਣ ਕਮਿਸ਼ਨ ਬਹਿ ਜਾਓ ਪਿੱਛੇ।
ਆਪ ਪਿੱਛੇ ਹੋ ਜਾਓ।
ਲਓ ਜੀ।